ਸਗਲੇ ਕੁਲ ਤਾਰੇ ਹਰ ਦਰਗਾਹ ਪਤ ਸਿਉ ਜਾਏਗਾ, ਰੇ ਰੇ ਦਰਗਹਿ ਕਹਿ ਨ ਕੋ ਆਓ। ਇੱਥੇ ਕਰਮ ਬਣਦੇ ਨੇ, ਇੱਕ ਰੁਪਈਆ ਰੱਖ ਕੇ ਮੱਥਾ ਟੇਕੀਏ ਨਾ, ਨੌ ਗੁਣਾ ਕਮਾਈਆਂ ਚ ਵਾਧੇ ਪੈਂਦੇ ਨੇ। ਇੱਥੇ ਇੱਕ ਗੱਲ ਕਰਾਂਗੇ ਨਾ, ਇੱਕ ਗੱਲ ਕਿਸੇ ਜੁੜੇ ਨੂੰ ਤੋੜਾਂਗੇ ਤੇ ਫਲ ਉਹਦਾ ਵੀ ਮਿਲਦਾ। ਹੁਣ ਮੈਂ ਉਧਰ ਨੂੰ ਨਹੀਂ ਜਾਣਾ। ਸਤਿਗੁਰੂ ਰਹਿਮਤ ਕਰਨ, ਜੁੜ ਕੇ ਰਹੋ, ਗੱਲਾਂ ਤੋਂ ਸੰਕੋਚ ਕਰੋ। ਆਪਾਂ ਕੀ ਕਰਨ ਆਏ ਆ ਇੱਥੇ? ਬੋਲਿਓ ਸਾਰੇ ਜਣੇ ਨਾਲ, ਆਪਾਂ ਕੀ ਕਰਨ ਆਏ ਆ? ਮਾਤਾ ਚਿੰਤ ਕੌਰ ਦੇ ਨਿਮਿਤ ਅਰਦਾਸ ਕਰਨ ਵਾਸਤੇ ਆਏ ਹਾਂ। ਕੀ ਅਰਦਾਸ ਕਰਨੀ ਹੈ? ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਗੱਲਾਂ ਕਰਨ ਵਾਸਤੇ ਥੋੜਾ ਆਏ ਆ। ਅਸਾਂ ਵੀ ਉੱਥੇ ਜਾਣਾ, ਅਸੀਂ ਕਿਸੇ ਵਾਸਤੇ ਅਰਦਾਸ ਕਰਾਂਗੇ ਤੇ ਸਾਡੇ ਵਾਸਤੇ ਵੀ ਕੋਈ ਕਰ ਦੇਗਾ। ਤੇ ਯਾਦ ਰੱਖਿਓ, ਸੰਗਤ ਦੀ ਕੀਤੀ ਹੋਈ ਅਰਦਾਸ ਕਦੇ ਬਿਰਥਾ ਨਹੀਂ ਜੇ ਜਾਂਦੀ। ਕਿਉਂ? ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਜਿਹੜੇ ਰੱਬ ਨੂੰ ਆਪਾਂ ਲੱਭਦੇ ਫਿਰਦੇ ਨਾ, ਕੋਈ ਉੱਤੇ ਕਹਿੰਦਾ, ਕੋਈ ਜੰਗਲਾਂ 'ਚ, ਕੋਈ ਕਿਤੇ ਭੋਰੇ ਪੁੱਟ ਕੇ, ਕੋਈ ਕਿਤੇ, ਉਹ ਸੰਗਤ ਦੇ ਵਿੱਚ ਪ੍ਰਭੂ ਦਾ ਨਿਵਾਸ ਹੈ। ਅਨੇਕਾਂ ਹੀ ਗੁਰਮਤਿ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਾਖੀਆਂ ਨੇ, ਜਿਹੜੀ ਸੰਗਤ ਨੇ ਅਰਦਾਸ ਕੀਤੀ ਕਦੇ ਬਿਰਥਾ ਨਹੀਂ ਗਈ। ਤੇ ਮਹਾਰਾਜ ਦਾ ਹੁਕਮ ਹੈ, ਪਿੱਛੋਂ ਰੋਣਾ ਨਹੀਂ, ਰੁਦਨ ਨਹੀਂ ਕਰਨਾ, ਪਿੱਟ ਸਿਆਪਾ ਨਹੀਂ ਕਰਨਾ, ਹੋਰ ਕਰਮ ਕਾਂਡ ਨਹੀਂ ਕਰਨੇ। ਕਰਨਾ ਕੀ ਹੈ? ਕੀਰਤਨ ਕਰਨਾ ਹੈ, ਕਥਾ ਕਰਨੀ ਹੈ। ਗੁਰੂ ਪਾਤਸ਼ਾਹ ਦੀ ਬਣਾਈ ਹੋਈ ਮਰਯਾਦਾ ਅਨੁਸਾਰ ਜੋ ਲੰਗਰਾਂ ਦੀ ਪ੍ਰਥਾ ਹੈ, ਉਹ ਗਰੀਬ ਵੀ ਆ ਜਾਏ ਉਹਨੂੰ ਵੀ ਛਕਾਉਣਾ ਹੈ। ਉਹ ਗੁਰਮੁਖ ਪਰਿਵਾਰ ਨੇ ਬਾਖੂਬੀ ਦੇ ਨਾਲ ਉਸ ਦਿਨ ਤੋਂ ਹੀ ਇਹ ਅਥਾਹ ਪ੍ਰਵਾਹ ਚਲਾਏ ਸੀ। ਤੇ ਹੁਣ ਆਪਾਂ ਕਥਾ ਦੀ ਪ੍ਰਾਰੰਭਤਾ ਕਰੀਏ। ਮੇਰੀ ਹੱਥ ਜੋੜ ਕੇ ਖਾਸ ਕਰਕੇ ਵੇਖੋ, ਵੀਰ ਵੀ ਬੈਠੇ ਨਾ ਤੁਹਾਡੇ ਵਰਗੇ ਨੇ, ਹੱਥ ਜੋੜ ਕੇ ਬੇਨਤੀ ਜੇ, ਚਰਨਾਂ ਤੇ ਸੀਸ ਝੁਕਾ ਕੇ ਬੇਨਤੀ ਜੇ, ਇਹ ਪ੍ਰਵਾਨ ਕਰ ਲਿਓ। ਤੋ ਵੀਹ ਮਿੰਟ ਦਸ ਮਿੰਟ ਹੋ ਗਏ ਨੇ, ਵੀਹ ਮਿੰਟ ਹੋਰ ਇੱਕ ਸ਼ਬਦ ਦੀ ਵਿਆਖਿਆ ਜਿਹੜੀ ਗੁਰਬਾਣੀ ਦੇ ਵਿੱਚ ਖੋਲ ਦੇਵੇਗੀ ਸਾਡੀਆਂ ਅੱਖਾਂ ਕਿ ਅਸੀਂ ਕਰਨ ਕੀ ਆਏ ਹਾਂ, ਜੁੜੇ ਅਸੀਂ ਕਿੱਥੇ ਹੋਏ ਹਾਂ, ਕਰਨਾ ਕੀ ਚਾਹੀਦਾ। ਸਤਿਗੁਰੂ ਰਹਿਮਤ ਕਰਨ। ਸਭ ਤੋਂ ਪਹਿਲਾਂ ਉਸ ਵਿਛੜੀ ਹੋਈ ਆਤਮਾ ਨੂੰ ਅਸੀਸਾਂ ਦਿੰਦੇ ਹੋਏ ਫਤਿਹ ਬੁਲਾਉਣੀ ਹੈ, ਤਾਂ ਕਿ ਸਾਡਾ ਇੱਥੇ ਆਇਆ ਹੋਇਆ ਸਫਲਾ ਹੋ ਸਕੇ ਅਤੇ ਸਾਡੀ ਅਰਦਾਸ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋਵੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਇਸ ਕੀਤੇ ਹੋਏ ਕੀਰਤਨ ਦਾ, ਕੀਤੀ ਹੋਈ ਕਥਾ ਦਾ ਜਿਹੜਾ ਫਲ ਹੈ ਉਹ ਮਿਲ ਸਕੇ। ਤੇ ਸਾਰੇ ਜਣੇ ਸਭ ਤੋਂ ਪਹਿਲਾਂ ਕੋਈ ਇਹੋ ਜਿਹੀ ਵਾਂਝੀ ਰਸਨਾ ਨਾ ਹੋਵੇ ਜਿਹੜੀ ਫਤਿਹ ਬੁਲਾਉਣ ਤੋਂ ਸੰਕੋਚ ਕਰੇ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।